ਅਸੀਂ ਕੁੰਡਲ ਜ਼ੋਨ ਤੋਂ ਜ਼ਿਲ੍ਹਾ ਪ੍ਰੀਸ਼ਦ, ਮੇਰੀ ਧਰਮ ਪਤਨੀ ਰਾਜਵਿੰਦਰ ਕੌਰ ਨੂੰ ਮੇਰੇ ਵੱਡੇ ਵੀਰ ਅਮਨਦੀਪ ਸਿੰਘ ਗੋਲਡੀ ਮੁਸਾਫਰ ਨੇ ਟਿਕਟ ਦਿੱਤੀ ਹੈ।
ਹਾਂਜੀ।
ਤੇ ਉੱਥੋਂ ਅਸੀਂ ਇਲੈਕਸ਼ਨ ਲੜ ਰਹੇ ਹਾਂ ਔਰ ਬਾਈ ਦੇ ਵਿਕਾਸਾਂ ਨੂੰ ਵੇਖਦਿਆਂ ਹੋਇਆਂ ਵਿਰੋਧੀ ਪਾਰਟੀਆਂ ਤੋਂ ਹਜੇ ਤੱਕ ਟਿਕਟ ਨਹੀਂ ਵੰਡੀ ਗਈ ਕਿਸੇ ਵੀ ਪਾਰਟੀ ਕੰਨੀਓ, ਨਾ ਕਾਂਗਰਸ ਕੰਨੀਓ, ਨਾ ਅਕਾਲੀ ਦਲ ਕੰਨੀਓ, ਨਾ ਬੀਜੇਪੀ ਕੰਨੀਓ। ਹਾਂ, ਬਿਲਕੁਲ ਇਹ ਸਹੀ ਗੱਲ ਆ ਜੀ, ਨਹੀਂ ਲੱਭ ਰਿਹਾ ਹਜੇ ਤੱਕ।
ਹੂੰ
ਬਸ ਇਹੀ ਹੈ, ਮੈਂ ਤੁਹਾਡਾ ਆਪਦਾ ਪੁੱਤਰ ਹਾਂ ਬਜ਼ੁਰਗਾਂ ਦਾ ਤੇ ਛੋਟਾ ਵੀਰ ਹਾਂ ਤੁਹਾਡਾ ਭਰਾਵਾਂ ਦਾ।
ਹਾਂ।
ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ।
ਪਹਿਲਾਂ ਸਾਰਿਆਂ ਨੂੰ ਫਤਿਹ ਬੁਲਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਮਨਪ੍ਰੀਤ, ਪਿੰਡ ਬਹਾਵਲ ਵਾਸੀ ਤੋਂ, ਤੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੇ ਇਲੈਕਸ਼ਨ ਹੋ ਰਹੇ ਆ ਪੂਰੇ ਪੰਜਾਬ ਦੇ ਵਿੱਚ।
ਹਾਂਜੀ।
ਸਾਰਿਆਂ ਨੂੰ ਕਹਿੰਦੇ ਆ ਵੱਧ ਤੋਂ ਵੱਧ ਵੋਟਾਂ ਪਾ ਕੇ ਸਾਰੇ ਆਪਣੇ ਕੈਂਡੀਡੇਟ ਕਾਮਯਾਬ ਕਰੋ। ਬੱਲੂਆਣੇ ਹਲਕੇ 'ਚ ਬਹੁਤ ਵਧੀਆ ਚੱਲ ਰਿਹਾ ਕੰਮ ਜੀ। ਅਮਨਦੀਪ ਸਿੰਘ ਮੁਸਾਫਿਰ ਆ ਐਮਐਲਏ ਸਾਡੇ ਇੱਥੋਂ ਜੀ, ਬਹੁਤ ਵਧੀਆ ਕੰਮ ਕਰਾ ਰਹੇ ਆ, ਹਰੇਕ ਦੇ ਨਾਲ ਖੜ੍ਹ ਰਹੇ ਆ ਦੁੱਖ ਸੁੱਖ ਦੇ ਵਿੱਚ ਤੇ ਕੰਮ ਕਰਵਾਏ, ਅੱਗੇ ਵੀ ਬਹੁਤ ਕਰਵਾਉਣਗੇ ਕੰਮ। ਆਪਾਂ ਹੋਰ ਇਹਨਾਂ ਨੂੰ ਮਜ਼ਬੂਤ ਕਰਕੇ ਲੋਕਾਂ ਨੂੰ ਅਪੀਲ ਇਹ ਕਰਨਾ ਚਾਹੁੰਦਾ ਵੀ ਵੱਧ ਤੋਂ ਵੱਧ ਵੋਟ ਦੇ ਕੇ ਬਲਾਕ ਸੰਮਤੀ ਦੇ, ਜ਼ਿਲ੍ਹਾ ਪ੍ਰੀਸ਼ਦ ਦੇ ਜਿੰਨੇ ਵੀ ਉਮੀਦਵਾਰ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਕਾਮਯਾਬ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਰਜਿੰਦਰ ਸਿੰਘ ਉਰਫ ਡਿੰਪਲ ਬਰਾੜ, ਪਿੰਡ ਬੁਰਜ ਮੁਹਾਰ ਤੋਂ, ਬਲਾਕ ਸੰਮਤੀ ਬੁਰਜ ਮੁਹਾਰ ਤੋਂ ਚੋਣ ਲੜ ਰਿਹਾ। ਮੈਂ ਸਾਰੇ ਭਰਾਵਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ। ਜਿਹੜਾ ਮੇਰਾ ਪਿੰਡ ਬੁਰਜ ਮੁਹਾਰ, ਬੁਰਜ ਮੁਹਾਰ ਕਲੋਨੀ, ਰੂੜਿਆਂ ਵਾਲੀ, ਢਾਣੀ ਕੜਾਕਾ ਸਿੰਘ ਤੇ ਪਿੰਡ ਗੋਬਿੰਦਗੜ੍ਹ, ਇਹਨਾਂ ਨੂੰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਹਾਂ ਕਿ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਰਸ਼ਦੀਪ ਸਿੰਘ ਭੰਗਾਲ ਆਪ ਸਭ ਨੂੰ, ਜਿਵੇਂ ਕਿ ਆਉਣ ਵਾਲੀ ਚੌਦਾਂ ਤਰੀਕ ਨੂੰ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ, ਮੈਂ ਆਪ ਸਭ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਹਾਂ, ਮੇਰੀ ਮਾਤਾ ਚਰਨਜੀਤ ਕੌਰ ਜੋ ਕਿ ਕੁੰਡਲ ਜ਼ੋਨ ਤੋਂ ਬਲਾਕ ਸੰਮਤੀ ਦਾ ਇਲੈਕਸ਼ਨ ਲੜ ਰਹੇ ਨੇ ਆਮ ਆਦਮੀ ਪਾਰਟੀ ਤੋਂ, ਮੇਰੇ ਪਿੰਡ ਜੋ ਬਲਾਕ 'ਚ ਆਉਂਦੇ ਨੇ ਕੁੰਡਲ, ਭੰਗਾਲਾ, ਰਾਮਗੜ੍ਹ, ਗੱਦਾਡੋਬ, ਮੈਂ ਆਪ ਸਭ ਨੂੰ ਇਹ ਦੁਆਰੇ ਹੱਥ ਜੋੜਦਾ ਹਾਂ ਸਾਰੇ ਵੋਟਰਾਂ ਨੂੰ ਵੀ ਆਮ ਆਦਮੀ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਪਾਓ ਅਤੇ ਵੋਟਾਂ ਪਾ ਕੇ ਜਿਤਾਓ ਔਰ ਆਪਾਂ ਐਮ ਐਲ ਏ ਸਾਹਿਬ ਗੋਲਡੀ ਮੁਸਾਫਰ ਜੀ ਦਾ ਸਾਥ ਦਈਏ, ਜੋ ਕਿ ਵਿਕਾਸ ਦੇ ਕੰਮ ਬੱਲੂਆਣੇ ਹਲਕੇ ਦੇ ਵਿੱਚ ਬਹੁਤ ਜ਼ੋਰਾਂ ਸ਼ੋਰਾਂ 'ਤੇ ਚੱਲ ਰਹੇ ਨੇ। ਬਾਈ ਸੌ ਕਰੋੜ ਦੇ ਕੰਮ ਆਪਣੇ ਬੱਲੂਆਣੇ ਹਲਕੇ ਦੇ ਵਿੱਚ ਲੈ ਕੇ ਆਏ ਨੇ ਅਤੇ ਬੱਲੂਆਣੇ ਨੂੰ ਬੱਲੂਆਣਾ ਬਣਾ ਰਹੇ ਨੇ। ਆਪਾਂ ਉਹਨਾਂ ਦਾ ਵੱਧ ਤੋਂ ਵੱਧ ਸਾਥ ਦਈਏ। ਆਉਣ ਵਾਲੀ ਚੌਦਾਂ ਤਰੀਕ ਨੂੰ ਆਮ ਆਦਮੀ ਪਾਰਟੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਓ ਅਤੇ ਮੇਰੀ ਮਾਤਾ ਦਾ ਵੱਧ ਤੋਂ ਵੱਧ ਸਾਥ ਦਿਓ। ਮੇਰੇ ਪਿੰਡਾਂ ਵਾਲੇ ਜਿੰਨੇ ਵੀ ਵੋਟਰ ਨੇ, ਮੈਂ ਉਹਨਾਂ ਦੀ ਹੱਥ ਬੰਨ੍ਹ ਕੇ ਬੇਨਤੀ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।